ਇਹਨੇ ਡੋਸਾ ਮੰਗਾਇਆ, ਮੈਂ ਵੀ ਡੋਸਾ ਹੀ ਮੰਗਾਇਆ ਹੈ।
ਸਵਾਦ ਹੀ ਆ।
ਇਹ ਵੀਡੀਓ ਹੈ ਰੇਲ ਯਾਤਰਾ ਦੀ, ਪੰਜਾਬ ਤੋਂ ਤਾਮਿਲਨਾਡੂ ਤੱਕ ਦੀ। ਮੇਰੇ ਨਾਲ ਜੀਤਾ ਹੈ ਰਣਜੀਤ ਸਿੰਘ। ਪਹਿਲਾਂ ਅਸੀਂ ਬੱਸ ਫੜੀ ਹੈ ਦਿੱਲੀ ਤੱਕ, ਫਿਰ ਰੇਲਵੇ ਯਾਤਰਾ ਦੇ ਨਜ਼ਾਰੇ ਦੇਖਿਓ।
लखनऊ में देंगे क्योंकि सबसे बड़ा प्लांट बन रहा है वहाँ पे।
लखनऊ में?
लखनऊ में।
ठीक है, बहुत अच्छा। पढ़ाई करिए तो बढ़िया चीज़ है। ਸੋ ਅਸੀਂ ਨਾ ਗਿੰਡੀ ਮੈਟਰੋ ਤੇ ਸਟੇਸ਼ਨ ਤੇ ਉਤਰੇ ਆ, ਇੱਥੋਂ ਅਸੀਂ ਬੱਸ ਫੜਨੀ ਹੈ। ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ, ਸਵੇਰ ਦੀ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਅੱਛਾ, ਮੈਂ ਚੱਲਾ ਹੈਗਾ ਸਫ਼ਰ ਤੇ। ਕਾਫੀ ਦਿਨਾਂ ਬਾਅਦ ਪ੍ਰੋਗਰਾਮ ਬਣਿਆ ਹੈ। ਪ੍ਰੋਗਰਾਮ ਮਈ ਮਹੀਨੇ ਦਾ ਬਣਿਆ ਸੀ ਤੇ ਆਖਰ ਚੱਲੇ ਆ। ਬੈਕ ਪੈਕ ਬਿਲਕੁਲ ਤਿਆਰ ਹੈ ਤੇ ਆਹ ਕੁਛ ਖਾਣ ਪੀਣ ਦਾ ਸਮਾਨ ਹੈ, ਕੈਮਰੇ ਦੀ ਕਿੱਟ ਹੈ। ਇਹ ਬਸ ਮੈਂ ਪੈਕ ਹੋਏ ਗਿਆ ਸਮਝ ਲਓ, ਹੁਣ ਜਾਣੇ ਵਾਲਾ ਹੀ ਹੈ। ਬਸ 10 ਕੁ ਵਜੇ ਮੈਂ ਚੱਲਣਾ ਹੈ ਇੱਥੋਂ ਮਜਾਰੀ ਤੋਂ ਬੱਸ ਲੈ ਕੇ, ਚੰਡੀਗੜ੍ਹ ਤੋਂ ਫਿਰ ਅੱਗੇ ਦਿੱਲੀ ਤੋਂ ਟ੍ਰੇਨ ਹੈ। ਚੰਡੀਗੜ੍ਹ ਤੋਂ ਫਿਰ ਦੇਖਦੇ ਹਾਂ ਕਿਹੜਾ ਸਾਧਨ ਹੈ ਦਿੱਲੀ ਤੱਕ। ਦਿੱਲੀ ਤੋਂ ਸ਼ਾਮ ਦੀ ਟ੍ਰੇਨ ਹੈ, ਰਾਤ ਦੀ 9 ਵਜੇ ਦੀ। ਤੇ ਤੁਹਾਨੂੰ ਮਿਲਦੇ ਹਾਂ ਜਲਦੀ ਹੀ ਸਫ਼ਰ 'ਤੇ, ਤੇ ਨਾਲ ਦਾ ਜਿਹੜਾ ਸਾਥੀ ਆ ਉਹਦੀ ਵੀ ਇੰਟਰੋਡਕਸ਼ਨ ਕਰਾਉਣਾ ਜਦ ਟ੍ਰੇਨ 'ਚ ਬੈਠਦੇ ਹਾਂ ਆਪਾਂ। ਮੈਂ ਨਾ ਇਸ ਟਾਈਮ ਕੰਗਣਾ ਪੁਲ ਬਲਾਚੌਰ ਬਾਈਪਾਸ 'ਤੇ ਖੜ੍ਹਾ ਹਾਂ। ਮੈਂ ਆਪਣੇ ਨਾਲ ਜਿਹੜਾ ਟਰੈਵਲ ਕਰ ਰਿਹਾ ਹੈ ਮੁੰਡਾ ਰਣਜੀਤ ਸਿੰਘ, ਉਹਦਾ ਵੇਟ ਕਰ ਰਿਹਾ, ਬਲਾਚੌਰ ਦਾ ਹੀ ਹੈ। ਉਹ ਥੋੜ੍ਹਾ ਜਿਹਾ ਲੇਟ ਹੈ, ਵੈਸੇ ਟਾਈਮ ਜਿਹੜਾ ਹੈ ਤੋਂ 15 ਮਿੰਟ ਉੱਪਰ ਹੋ ਗਏ ਆ। ਬੱਸਾਂ ਵੀ ਅੱਜ ਤਾਂ ਚੰਡੀਗੜ੍ਹ ਦੀ ਚਲੇ ਗਈ ਹੈ। ਚਲੋ ਖੈਰ, ਬੱਸਾਂ ਤਾਂ ਹੋਰ ਆਏ ਜਾਣੀਆਂ ਹੈ। ਦਿੱਲੀ ਵਾਲੀ ਬੱਸ 'ਚ ਬੈਠ ਗਏ ਆ ਤੇ ਬੱਸ 6 ਵਜੇ ਪਹੁੰਚਣਾ ਅਸੀਂ ਦਿੱਲੀ। ਇਸ ਟਾਈਮ ਚੰਡੀਗੜ੍ਹ ਹੈ। ਮੇਰੇ ਨਾਲ ਜੀਤਾ ਹੈ ਰਣਜੀਤ ਸਿੰਘ ਬਲਾਚੌਰ ਤੋਂ। ਬਾਕੀ ਗੱਲਾਂ ਜਾ ਕੇ ਟ੍ਰੇਨ 'ਚ ਕਰਾਂਗੇ। ਟ੍ਰੇਨ 'ਚ ਜਾ ਕੇ ਐਨ ਤਰੀਕੇ ਨਾਲ ਸ਼ਾਮ ਜਿਹੇ ਨੂੰ ਬੈਠਣਾ ਸੀ ਦਿੱਲੀ ਤੋਂ ਟ੍ਰੇਨ 'ਚ, ਇਹ ਬਣਾਵਾਂਗੇ ਵੀਡੀਓ ਥੋੜ੍ਹੀ ਜਿਹੀ। ਅਸੀਂ ਕੋਸ਼ਿਸ਼ ਕੀਤੀ ਸੀ ਕਿ ਚੰਡੀਗੜ੍ਹ ਤੋਂ ਟ੍ਰੇਨ ਮਿਲ ਜਾਵੇ ਚੇਨਈ ਦੀ, ਪਰ ਮਿਲੀ ਨਹੀਂ, ਕਿਉਂਕਿ ਹੁਣ ਦਿੱਲੀ ਨੂੰ ਦਿੱਲੀ ਬੱਸ 'ਚ ਜਾਣਾ ਕਾਫੀ ਆਰਾਮਦਾਇਕ ਨਹੀਂ ਹੈਗਾ।
ਹਾਂਜੀ, ਟ੍ਰੇਨ 'ਚ ਅਸੀਂ ਬੈਠ ਗਏ ਹਾਂ। tamilnadu express ਹੈ। ਅਸੀਂ ਜਾ ਰਹੇ ਹੈਗੇ ਚੇਨਈ। ਮੈਂ ਪਹਿਲਾਂ ਜਿੱਦਾਂ ਦੱਸਿਆ, ਚੇਨਈ ਉਤਰ ਕੇ ਇਸ ਤੋਂ ਬਾਅਦ ਅਸੀਂ ਫਿਰ ਕੰਨਿਆ ਕੁਮਾਰੀ ਤੱਕ ਜਾਣਾ ਹੈ। ਤਿੰਨ ਚਾਰ ਜਗ੍ਹਾ ਜਾਣਾ, ਤੁਹਾਨੂੰ ਸਾਰਾ ਦੱਸੂੰਗਾ ਮੈਂ ਕਿੱਧਰ ਕਿੱਧਰ ਜਾਣਾ ਹੈ। ਟ੍ਰੇਨ ਇਹੋ 33 ਘੰਟੇ ਦਾ ਸਫ਼ਰ ਹੈ। ਅਸੀਂ ਚੱਲੇ ਸੀਗੇ ਬਲਾਚੌਰ ਤੋਂ, ਚੜ੍ਹੇ ਸੀ ਅਤੇ ਦਿੱਲੀ ਬੱਸ 'ਚ ਆਏ, ਫਿਰ ਮੈਟਰੋ, ਫਿਰ ਇੱਥੇ ਆਏ। ਇਹ ਦਿੱਲੀ ਆ ਕੇ ਤਾਂ ਬਹੁਤ ਬੁਰਾ ਹਾਲ ਹੋਇਆ। ਇਹ ਮੇਰੇ ਨਾਲ ਹੈਗਾ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਰਣਜੀਤ ਸਿੰਘ। ਮੇਰਾ ਇਹ ਉਹ ਸ਼ਾਗਿਰਦ ਹੈ, ਮੇਰੇ ਤੋਂ ਕੰਮ ਕੁੰਮ ਸਿੱਖਦਾ ਰਿਹਾ, ਮੈਂ ਉਸਤਾਦ ਹਾਂ। ਅਤੇ ਅਸੀਂ ਨਾ ਪ੍ਰੋਗਰਾਮ ਇਹ ਕਾਫੀ ਪਹਿਲਾਂ ਦਾ ਬਣਾਇਆ ਹੋਇਆ ਸੀ, ਬਸ ਇੱਦਾਂ ਹੀ ਤੁਹਾਨੂੰ ਪਤਾ ਹੀ ਹੈ ਵੀ ਟਾਈਮ ਕਈ ਵਾਰੀ ਮਿਲਦਾ ਨਹੀਂ, ਅਤੇ ਹੁਣ ਟਾਈਮ ਕੱਢਿਆ ਹੈ। ਸਾਡਾ ਤਕਰੀਬਨ 12-13 ਦਿਨ ਦਾ ਪ੍ਰੋਗਰਾਮ ਹੈ। ਦੇਖਦੇ ਹਾਂ ਕਿੱਥੇ ਕਿੱਥੇ ਜਾਂਦੇ ਹਾਂ ਅਤੇ ਸਾਰਾ ਕੁਛ ਅਸੀਂ ਸ਼ੇਅਰ ਕਰਦੇ ਜਾਵਾਂਗੇ। ਹੁਣ ਅਸੀਂ ਟ੍ਰੇਨ ਦੇ ਵਿੱਚ ਹੈ ਅਤੇ ਵਧੀਆ ਹੈ, ਸੈਕਿੰਡ AC ਹੈ ਉਹ, ਅਤੇ ਆਰਾਮ ਨਾਲ ਇੱਕ ਆਰਾਮ ਕਰਦੇ ਹਾਂ ਪਹਿਲਾਂ, ਥੱਕ ਗਏ ਅੱਜ। ਅਤੇ ਸਵੇਰੇ ਮਿਲਦੇ ਹਾਂ, ਸਵੇਰੇ ਗੱਲ ਕਰਾਂਗੇ ਜਿਹੜੀ ਵਾਧੂ ਕਰਨੀ ਹੈ। ਖਾ ਪੀ ਲਿਆ ਸੀ ਅਸੀਂ, ਰੋਟੀ ਪਾਣੀ ਇੱਥੇ ਛਕ ਲਿਆ ਸੀ ਪਹਿਲਾਂ। ਕੋਈ ਗੱਡੀ 9 ਵਜੇ ਚੱਲੀ ਹੈ ਉਹ, ਅਤੇ ਪਰਸੋਂ ਲਾਣਾ ਇਹਨੇ ਸਵੇਰੇ 5 ਵਜੇ ਚੇਨਈ, ਅਤੇ ਉੱਥੋਂ ਫਿਰ ਦੇਖਦੇ ਹਾਂ ਕਿੱਦਾਂ ਬਣਦੀ ਗੱਲ। ਠੀਕ ਹੈ ਜੀ, ਮਿਲਦੇ ਹਾਂ ਸਵੇਰੇ, ਗੁੱਡ ਨਾਈਟ। ਸਵੇਰਾ ਹੋ ਗਿਆ ਹੈ। ਅਸੀਂ ਇਸ ਟਾਈਮ ਮੱਧ ਪ੍ਰਦੇਸ਼ 'ਚ ਹੈ। ਕੋਈ ਵਿਦਿਸ਼ਾ ਤੋਂ ਅੱਗੇ ਆ। ਇੱਥੇ ਸਾਂਚੀ ਜਗ੍ਹਾ ਆਉਂਦੀ ਹੈ, ਮਹਾਤਮਾ ਬੁੱਧ ਦੀ ਸਤੂਪ ਹੈ, ਸਾਂਚੀ ਸਤੂਪ, ਉਹਦੇ ਨੇੜੇ ਤੇੜੇ ਹੀ ਹੈ। ਮੇਰੇ ਨਾਲ ਦਾ ਬੰਦਾ ਅਜੇ ਸੁੱਤਾ ਪਿਆ ਹੈ,
இல்ல, ஒரு தமிழ் ஆள் இருந்தாரு.
ਉਹ ਸੁੱਤਾ ਪਿਆ ਹੈ।
கீழ வந்து ஒரு பையன்
ਅਤੇ ਇੱਦਾਂ ਦੀ ਕੁਛ ਜਗ੍ਹਾ ਹੈ।
ஏத்திட்டான், 2 செகண்ட்ல எடுத்துடுவாங்கம்மா, நான் இறக்கிடுவேன்.
ਕਦੇ ਕਦੇ ਪਹਾੜੀ ਇਲਾਕਾ ਆ ਜਾਂਦਾ ਹੈ, ਕਦੇ ਕਦੇ ਪੱਧਰਾ ਆ ਜਾਂਦਾ ਹੈ। ਕਾਫੀ ਖੂਬਸੂਰਤ ਲੋਕੇਸ਼ਨ ਹੈ ਆਲੇ ਦੁਆਲੇ, ਮਤਲਬ ਉੱਚਾ ਨੀਵਾਂ ਕਾਫੀ ਹੈ, ਪਹਾੜ ਜਿਹਾ ਆ ਰਹੇ ਹੈ, ਛੋਟੇ ਛੋਟੇ ਨਦੀ ਨਾਲੇ ਹੈ, ਕਾਫੀ ਹਰਿਆਲੀ ਹੈ। ਇੱਕ ਮੀਂਹ ਵੀ ਥੋੜ੍ਹਾ ਜਿਹਾ ਇੱਥੇ ਪਿਆ ਆ, ਥੋੜ੍ਹਾ ਬੱਦਲਵਾਈ ਹੋਈ ਹੋਈ ਹੈ। ਅਤੇ ਮੈਂ ਥੋੜ੍ਹਾ ਟਾਈਮ ਪਾਸ ਲਈ ਨਾ ਮੈਂ ਇੱਕ ਕਿਤਾਬ ਲਈ ਸੀ।
ਯਸ਼ੋਧਰਾ, ਕਪਿਲ ਵਸਤੂ ਦੀ ਰਾਜਵਧੂ। ਇਹ ਨਾ ਮੈਂ ਮਈ ਮਹੀਨੇ 'ਚ ਲਈ ਸੀਗੀ ਕਿਤਾਬ। ਮੈਂ ਕਈ ਵਾਰੀ ਪੜ੍ਹਨ ਦਾ ਯਤਨ ਵੀ ਕੀਤਾ, ਪਰ ਮੈਂ ਰੱਖੀ ਹੋਈ ਸੀ ਵੀ ਮੈਂ ਜਦੋਂ ਨਾ ਕਿਤੇ ਜਾਊਂਗਾ ਘੁੰਮਣ ਫਿਰਨ ਤਾਂ ਟਾਈਮ ਪਾਸ ਕਰਨ ਲਈ ਵੀ ਪੜ੍ਹੂੰਗਾ ਮੈਂ ਇਹ, ਇਸ ਕਰਕੇ ਰੱਖੀ ਹੋਈ ਸੀ। ਉੱਦਾਂ ਮੈਂ ਦੋ ਕੁ ਕਿਤਾਬਾਂ ਉਸ ਟਾਈਮ ਮੰਗਾਈਆਂ ਸੀ, ਇੱਕ ਮੈਂ ਪੜ੍ਹ ਲਈ ਸੀ ਅਤੇ ਇਹੀ ਮੈਂ ਸਪੈਸ਼ਲੀ ਰਿਜ਼ਰਵ ਕੀਤੀ ਹੋਈ ਸੀ। ਮੈਂ ਕਿਹਾ ਕਿਤੇ ਘੁੰਮਣ ਜਾਵਾਂਗੇ ਨਾ ਫਿਰ ਜ਼ਰੂਰ ਪੜ੍ਹਾਂਗੇ। ਅਸਲ 'ਚ ਉਹ ਨਾ ਜ਼ਿਆਦਾਤਰ ਕੇਂਦਰਿਤ ਹੈਗੀ ਮਹਾਤਮਾ ਬੁੱਧ ਦੀ ਧਰਮ ਪਤਨੀ ਯਸ਼ੋਧਰਾ, ਉਹਦੇ 'ਤੇ ਕੇਂਦਰਿਤ ਹੈ। ਕਹਿੰਦੇ ਆ ਇਹਦੇ 'ਚ ਸਪੈਸ਼ਲੀ ਲੇਖਕ ਦੁਆਰਾ ਕਿਹਾ ਗਿਆ ਵੀ ਅਸੀਂ ਇਤਿਹਾਸ ਜਾਂ ਮਿਥਿਹਾਸ ਦੇ ਵਿੱਚ ਨਾ ਔਰਤ ਨੂੰ ਤਕਰੀਬਨ ਤਕਰੀਬਨ ਹਾਸ਼ੀਏ 'ਤੇ ਹੀ ਰੱਖਿਆ ਹੋਇਆ ਹੈ, ਮਤਲਬ ਉਨਾ ਮਹੱਤਵ ਨਹੀਂ ਦਿੱਤਾ ਹੈ ਜਿੰਨਾ ਉਹਦਾ ਤਿਆਗ ਹੁੰਦਾ ਹੈ। ਸਾਰਿਆਂ ਨਹੀਂ, ਮਤਲਬ ਕਾਫੀ ਸਾਰੇ ਇਤਿਹਾਸ ਦੇ ਵਿੱਚ, ਮਿਥਿਹਾਸ ਜਾਂ ਇਤਿਹਾਸ ਦੇ ਵਿੱਚ ਵੀ ਯਸ਼ੋਧਰਾ ਦਾ ਕਿੰਨਾ ਬੜਾ ਤਿਆਗ ਸੀਗਾ ਵੀ ਮਹਾਤਮਾ ਬੁੱਧ 30-35 ਸਾਲ ਦੀ ਉਮਰ ਦੇ ਵਿੱਚ ਰਾਜ ਭਾਗ ਤਿਆਗ ਕੇ ਕਰਕੇ ਗਿਆਨ ਦੀ ਭਾਲ 'ਚ ਚਲੇ ਗਿਆ ਸੀਗਾ। ਅਤੇ ਬਾਅਦ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਉਹਨਾਂ ਨੂੰ ਉੱਥੇ ਗਿਆ ਦੇ ਵਿੱਚ ਜਾ ਕੇ ਬੋਧ ਨੂੰ ਪ੍ਰਾਪਤ ਹੋਏ ਸੀ, ਉਹਨਾਂ ਨੂੰ ਬੋਧ ਦਾ ਗਿਆਨ ਹੋਇਆ ਸੀ। ਪਰ ਅਸੀਂ ਮਹਾਤਮਾ ਬੁੱਧ ਦੀ ਜਿਹੜੀ ਧਰਮ ਪਤਨੀ ਹੈ ਯਸ਼ੋਧਰਾ, ਉਹਦੇ ਤਿਆਗ ਨੂੰ ਵੀ ਅਸੀਂ ਭੁੱਲ ਨਹੀਂ ਸਕਦੇ, ਉਹਦਾ ਕਿੰਨਾ ਤਿਆਗ ਸੀਗਾ। ਸੋ ਜ਼ਿਆਦਾਤਰ ਉਹਦੇ 'ਤੇ ਹੀ ਕੇਂਦਰਿਤ ਹੈ ਉਹ। ਤਕਰੀਬਨ ਤਕਰੀਬਨ ਸਾਰਾ ਕਹਾਣੀ ਸ਼ੁਰੂ ਹੀ ਯਸ਼ੋਧਰਾ ਤੋਂ ਹੁੰਦੀ ਹੈ। ਅਤੇ ਮੈਂ ਹਜੇ ਅੱਧੀ ਕੁ ਪੜ੍ਹੀ ਹੈ, ਅੱਧੀ ਤੋਂ ਥੋੜ੍ਹੀ ਘੱਟ, ਅਤੇ ਬਾਕੀ ਪੜ੍ਹ ਕੇ ਤੁਹਾਨੂੰ ਦੱਸ ਦਿੰਦਾ। ਪਿੱਛੇ ਆਪਣੇ ਲੇਖਕ ਹੈ ਜਿਹਨਾਂ ਦੇ ਬਲਦੇਵ ਸਿੰਘ ਆ, ਦੇਖੋ ਉਹਨੇ ਵੀ ਦਿੱਤਾ, ਪਰ ਵਧੀਆ ਯਤਨ ਹੈ ਪੰਜਾਬੀ ਦੇ ਵਿੱਚ ਸਾਹਿਤ ਲਿਖਿਆ, ਮਤਲਬ ਜਿੰਨਾ ਜ਼ਿਆਦਾ ਲਿਖਿਆ ਹੋਏਗਾ ਉਨਾ ਪੜ੍ਹਨ ਨੂੰ ਮਿਲੇਗਾ, ਜਾਣਕਾਰੀ ਮਿਲਦੀ ਹੈ। ਉਹਨੇ ਲਿਖਿਆ ਵੀ ਮਹਾਤਮਾ ਬੁੱਧ ਦੇ ਉਪਦੇਸ਼ਾਂ ਦੀ ਚਰਚਾ ਤਾਂ ਪੂਰੇ ਸੰਸਾਰ 'ਚ ਹੁੰਦੀ ਹੈ, ਪਰ ਉਸ ਦੀ ਪਤਨੀ ਦੀ ਯਸ਼ੋਧਰਾ ਬਾਰੇ ਬਹੁਤ ਘੱਟ ਜਾਣਨ ਨੂੰ ਮਿਲਦਾ ਹੈ ਅਤੇ ਪੰਜਾਬੀ ਸਾਹਿਤ 'ਚ ਤਾਂ ਬਿਲਕੁਲ ਨਾ ਮਾਤਰ। ਸੋ ਇਹ ਉਹਨੇ ਲਿਖਿਆ ਵੀ ਵੀ ਯਸ਼ੋਧਰਾ ਦੀ ਤਪੱਸਿਆ ਕਿਸੇ ਤਰ੍ਹਾਂ ਸਿਧਾਰਥ ਗੌਤਮ ਨਾਲੋਂ ਘੱਟ ਨਹੀਂ ਸੀ। ਉਸ ਨੇ ਲਿਖਿਆ ਵੀ ਮੈਂ ਯਸ਼ੋਧਰਾ ਬਾਰੇ ਇਹ ਨਾਵਲ ਲਿਖਦਿਆਂ ਉਸ ਦੀ ਪੀੜਾ, ਉਸ ਦੀ ਵੇਦਨਾ, ਉਸ ਦੇ ਦਰਦ ਨੂੰ ਆਪਣੇ ਨਾਲ ਲੈ ਕੇ ਮੈਂ ਤੁਰਿਆ ਆ। ਇਹ ਨਾਵਲ ਹੈ। ਸੋ ਬਾਕੀ ਮੈਂ ਦੇਖ ਕੇ ਦੱਸੂੰਗਾ। ਬਾਕੀ ਅਸੀਂ ਤੁਹਾਨੂੰ ਜਿੱਦਾਂ ਦੱਸਿਆ ਵੀ ਨਾਗਪੁਰ ਤੋਂ ਪਿੱਛੇ ਹੈ ਅਤੇ ਵਧੀਆ ਚੱਲ ਰਿਹਾ ਸਫ਼ਰ। ਬਾਕੀ ਅੱਗੇ ਹੁਣ ਜਦੋਂ ਮੈਂ ਉੱਥੇ ਪਹੁੰਚੂੰਗਾ ਚੇਨਈ, ਉਹ ਤੋਂ ਬਾਅਦ ਫਿਰ ਮੇਰੀ ਕੋਈ ਟ੍ਰੇਨ ਦੀ ਬੁਕਿੰਗ ਨਹੀਂ ਹੈਗੀ। ਉਹ ਤੋਂ ਬਾਅਦ ਬਾਈ ਬੱਸ ਜਾਣਾ ਹੈ ਅਸੀਂ, ਚਾਰ ਜਗ੍ਹਾ ਜਾਣਾ ਹੈ। ਪਹਿਲਾਂ ਜਾਣਾ mahabalipuram, ਫਿਰ pondicherry, ਫਿਰ ਰਾਮੇਸ਼ਵਰਮ, ਫਿਰ ਕੰਨਿਆ ਕੁਮਾਰੀ ਅਤੇ ਉਸ ਤੋਂ ਬਾਅਦ ਵਾਪਸ ਆਉਣਾ। ਹਾਂਜੀ, ਕਿਸ ਕੀ?
सर, फीडबैक लेना है। क्लीनिंग का सर।
हाँ, कहाँ पे ਦੇਣਾ?
Seat number.
ਫਿਰ ਕੰਨਿਆ ਕੁਮਾਰੀ ਤੋਂ ਸਾਡੀ ਵਾਪਸੀ ਆ ਅਤੇ ਫਿਰ ਉੱਥੋਂ ਚੇਨਈ ਦੀ ਉਹ ਦਿੱਲੀ ਦੀ ਟ੍ਰੇਨ ਹੈ। ਉਹ ਜਿੱਦਾਂ ਵੀ ਸਫ਼ਰ ਹੋਇਆ ਤੁਹਾਡੇ ਨਾਲ ਦਿਖਾਵਾਂਗੇ ਤੁਹਾਨੂੰ। ਇਸ ਟਾਈਮ ਨਾਗਪੁਰ ਸਟੇਸ਼ਨ 'ਤੇ ਗੱਡੀ ਰੁਕੀ ਹੈ। 5-7 ਮਿੰਟ ਦਾ ਇੱਥੇ ਮੇਰੇ ਖਿਆਲ ਇਹਨਾਂ ਦਾ ਸਟਾਪ ਹੁੰਦਾ, 5 10 ਕੁ ਮਿੰਟ, 10 ਕੁ ਮਿੰਟ ਦਾ ਲੈਣਗੇ, ਹੈ ਨਾ?
ਹੈਗਾ 15 15 ਮਿੰਟ ਦਾ ਹੁੰਦਾ ਤਾਂ।
ਹਾਂ, 10 ਤੋਂ 15 ਮਿੰਟ। 1:08 ਹੋਏ ਆ ਹਜੇ।
ਬਸ ਤੁਰਨ ਵਾਲੀ 13 5 1 5।
ਹੈਂ?
1:05 ਤੇ ਤੁਰਨੀ ਸੀਗੀ।
1:05 ਤੇ ਤੁਰਨੀ ਹੈ?
ਤੁਰਨੀ ਸੀਗੀ।
ਆਹੋ, ਚੱਲ ਪੈਣੀ ਆ ਹੁਣ।
ਲੋ।
ਹਾਂਜੀ, ਮੈਂ ਨਾ ਜਿੱਦਾਂ ਸਫ਼ਰ ਕਰ ਰਿਹਾ ਸੀ, ਮੇਰੇ ਨਾਲ ਦੇ ਜਿਹੜਾ ਸੀਟ 'ਤੇ ਸੀਗੇ, ਤਾਂ ਇਹ ਲੜਕਾ ਹੈ ਆਯੁਸ਼।
नमस्ते।
ਹਾਂ, ਇਹ ਲਖਨਊ ਤੋਂ ਹੈ ਤੇ ਇਹਨੇ mechanical and electrical Engineering की है।
ji sir. इंजीनियरिंग।
हाँ, इंजीनियरिंग की है। तो ये इसकी जॉब, इसकी प्लेसमेंट हुई है चेन्नई में। तो मैं इनसे ऐसे ही बातें कर रहा था, तो मैंने उनसे बोला मैंने भी मैकेनिकल की थी, 93 या 93 94 में की थी। मैंने जॉब नहीं की तो, पर मेरा शौक़ ये था वीडियो एक्टिंग, वीडियो बनाना। <laughs> तो ये लखनऊ से दिल्ली आए, दिल्ली से कनेक्टिंग इनकी थी चेन्नई की, वहाँ से ट्रेन नहीं मिली थी। तो ऐसी बातें करते करते मेरे साथ काफ़ी बातें की है। मैं मेरे अपने कैसे मैं मतलब वीडियो एडिटिंग करता जैसे वगैरह। तो ये इनकी अभी शुरुआत है ज़िंदगी की,
लाइफ में।
लाइफ की। अब पहले जॉब की फर्स्ट टाइम क्या क्या मतलब क्या जॉब में आपका वो
हाँ, नहीं, इस पहले फर्स्ट टाइम। मेरा रोल है ट्रेनी टाइप, मतलब कि ईवी सेक्टर में ट्रेनिंग।
अभी ट्रेनी है ईवी?
Electric vehicle.
नहीं, अशोका लेलैंड में है।
हाँ, अशोका लेलैंड।
अशोका लेलैंड में वो ईवी बन रही है वहाँ।
हाँ, अभी वो लोग नया स्टार्ट करने वाला है, उसी का ट्रेनिंग मुझे मिलेगा एक साल, उसके बाद मुझे भेज देंगे लखनऊ।
उसके बाद वहीं वहीं मिलेगी जॉब या लखनऊ में?
लखनऊ में देंगे क्योंकि सबसे बड़ा प्लांट बन रहा है वहाँ पे, लखनऊ में।
लखनऊ में, ठीक है, तो बढ़िया है भाई, बढ़िया पढ़ाई, बहुत अच्छा पढ़ाई
ਦਹੀਂ ਦਹੀਂ।
हाँ।
पढ़ाई करिए तो बढ़िया चीज़ है।
हाँ अंकल।
पढ़ना बहुत ज़रूरी है। मैं मतलब ये सभी को बोलता हूँ, पढ़ना बहुत ज़रूरी है।
हम्म।
अगर आप किसी भी मतलब लाइन में जाओ, अगर आपके पास बेसिक नॉलेज या पढ़ाई नहीं है ना, तो आप तरक्की नहीं कर जाएंगे, आप दूसरों के ऊपर डिपेंडेबल रहेंगे।
हम्म। हम्म। बात सही है।
हाँ, पढ़ना बहुत ज़रूरी है।
हम्म।
ठीक है, चलो इनके साथ अच्छी बातें होगी <laughs> पूरे सफ़र में। ਇਸ ਤਰ੍ਹਾਂ ਸਫ਼ਰ ਦੇ ਵਿੱਚ ਕਈ ਵਾਰੀ ਮਿਲ ਜਾਂਦੇ, ਮੈਂ ਜ਼ਿਆਦਾਤਰ ਜਿਹੜਾ ਮਿਲ ਜਾਂਦਾ ਮੈਂ ਗੱਲਬਾਤ ਕਰਦਾ ਰਹਿੰਦਾ ਹੁੰਦਾ ਹੈ। ਚਲੋ ਠੀਕ ਹੈ, ਮਿਲਦੇ ਹਾਂ ਅੱਗੇ। ਮੈਂ ਤਾਂ ਚੇਨਈ ਜਾ ਕੇ ਅੱਗੇ ਹੁਣ ਐਕਸਪਲੋਰ ਕਰਨਾ ਹੈ, ਦੇਖਦੇ ਹਾਂ। ਇਨੀ ਆਪਣੀ ਜੌਬ 'ਤੇ ਜਾਣਾ ਹੈ ਤੇ ਵਧੀਆ, best of luck.
Thank you uncle, thank you.
ਇਸ ਟਾਈਮ ਆ ਗਏ ਹੈਗੇ ਅਸੀਂ ਵਿਜੇਵਾੜਾ, ਵਿਜੇਵਾੜਾ ਸਟੇਸ਼ਨ ਹੈ। ਇਹ ਤੋਂ ਬਾਅਦ ਸਿੱਧਾ ਚੇਨਈ ਜਾਣਾ, 7 ਘੰਟੇ ਬਾਅਦ ਪਹੁੰਚਣਾ ਲਗਾਤਾਰ ਹੈ।
ਸਿੱਧੇ ਆਪਾਂ ਲਗਾਤਾਰ ਹੀ ਚੱਲਣੀ ਆ।
ਤੇ 11 ਵਜੇ ਰਾਤ ਦੇ, ਮੇਰਾ ਖਿਆਲ ਕੱਲ ਸਵੇਰੇ 6 ਵਜੇ ਪਹੁੰਚ ਜਾਵਾਂਗੇ,
ਹਾਂ, ਸਵਾ ਛੇ, 6:30 ਪਹੁੰਚਣਾ ਆਪਾਂ ਰਾਤ।
6:30। ਇੱਥੇ 15 ਮਿੰਟ ਰੁਕਣੀ ਹੈ। ਇਹ ਹੈਗਾ ਆਂਧਰਾ ਪ੍ਰਦੇਸ਼, ਆਂਧਰਾ ਪ੍ਰਦੇਸ਼ ਹੈ।
ਵੀ
ਲਓ ਜੀ, ਚੱਲ ਪਈ ਹੈ ਟ੍ਰੇਨ ਤੇ ਹੁਣ 11 ਵਜੇ, ਹੁਣ ਅਸੀਂ ਲੱਗੇ ਸੌਣ। ਸਵੇਰ ਨੂੰ ਤਕਰੀਬਨ ਸਾਜਰੇ 5 ਵਜੇ ਉੱਠਣਾ ਪੈਣਾ ਜੇ ਜਾਗ ਆ ਗਈ।
ਸਾਜਰੇ ਮਿਲਾਂਗੇ ਸਾਨੂੰ।
ਉਹਦਾ ਨਾਲ ਜਿੰਨੇ ਵੀ ਸਾਡੇ ਬੰਦੇ ਹੈਗੇ ਆ ਨਾ, ਸਾਰੇ ਚੇਨਈ ਉਤਰਨੇ ਵਾਲੇ ਹੀ ਆ।
ਲਓ ਜੀ, ਪਹੁੰਚ ਗਿਆ ਚੇਨਈ। ਗੱਡੀ ਖੜੀ ਆ, ਅਸੀਂ ਮੁੜ ਜਾ ਐਨ ਰਸ਼ ਜਿਹਾ ਨਿਕਲ ਜਾ, ਫੇਰ ਜਾਂਦੇ ਆ ਵੀ ਆ ਇੱਥੋਂ ਮੈਟਰੋ ਲੈਣੀ ਅਸੀਂ ਹੁਣ।
ਰਸ ਜਿਹਾ ਨਿਕਲ।
ਆ ਬਾਹਰ ਸਟੇਸ਼ਨ, ਹਾਏ ਹਾਏ, ਦਿਖਾਣਾ ਤੁਹਾਨੂੰ ਬਾਅਦ ਚ। ਹੌਲੀ ਨਿਕਲ ਲਈਏ ਇੱਥੋਂ। ਬੈਗ ਬੂਗ ਆਪਣੇ ਨਾ ਅਸੀਂ ਰੱਖ ਲਏ ਆ, ਚੈੱਕ ਚੁੱਕ ਕਰ ਲਿਆ।
भैया।
ਕਾਕਾ, ਕਿੱਦਾਂ ਹਾਲ? ਓਕੇ ਜੀ, ਆਊਸ਼।
Thank you.
Okay ਜੀ, ਹੋਰ ਠੀਕ ਹੈ?
Okay uncle, have a safe journey.
ਠੀਕ ਹੈ, thank you. Metro the wait ਕਰਦੇ ਆ। ਗਿੰਡੀ ਸਟੇਸ਼ਨ ਤੇ ਜਾਣਾ, ਗਿੰਡੀ। 20-25 ਕੁ ਮਿੰਟ ਲੱਗਣੇ ਇੱਥੋਂ। ਆ ਰਹੀ ਹੈ, ਵੇਟ ਕਰ ਰਹੇ ਸਾਰੇ, 5-7 ਮਿੰਟ 'ਚ ਆ ਜਾਣੀ ਹੈ। ਸੋ ਅਸੀਂ ਨਾ ਗਿੰਡੀ ਮੈਟਰੋ ਤੇ ਸਟੇਸ਼ਨ ਤੇ ਉਤਰੇ ਆ। ਇੱਥੋਂ ਅਸੀਂ ਬੱਸ ਫੜਨੀ ਹੈ, ਥੱਲੇ ਜਾਣਾ। ਹੁਣ ਦੇਖਦੇ ਕਿੱਧਰੋਂ ਜਾਂਦੇ ਬਾਕੀ ਦੇ। ਆ ਲਿਫਟ ਰਾਹੀਂ ਜਾਂਦੇ ਯਾਰ। ਹੈਲੋ, ਲਿਫਟ ਰਾਹੀਂ ਜਾਂਦੇ ਆ, ਹੋਰ ਤਾਂ ਰਸਤਾ ਲੱਗਦਾ ਨਹੀਂ ਕੋਈ।
ਪਰਲੇ ਵੀ ਆ।
ਅਗਲੀ ਵਾਰੀ ਜਾਣਾ, ਸਾਡੀ ਵਾਰੀ।
ਪਰਲੇ ਵੀ ਇਹਦਾ ਕੁਛ।
ਇੱਥੇ ਚੱਲਦੇ ਆ।
ਉਹ ਹੈਗੀਆਂ ਪੌੜੀਆਂ ਤਾਂ ਪਰਲੇ ਪਾਸੇ।
ਸਟੇਸ਼ਨ ਦੇ ਬਾਹਰ ਹੈ ਅਸੀਂ, ਆਹ ਜਿਹੜਾ ਮੈਟਰੋ ਸਟੇਸ਼ਨ ਹੈ, ਤੇ ਇੱਥੋਂ ਫੜਨੀ ਬੱਸ। ਦੇਖਦੇ ਕਿੱਥੋਂ ਜਾਂਦੀ ਹੈ। ਮੈਨੂੰ ਲੱਗਦਾ ਉਹ ਮੇਨ ਰੋਡ ਤੋਂ ਜਾਂਦੀ ਯਾਰ।
ਹਾਂ, ਉਹ
ਅਸੀਂ ਇੱਥੇ ਖੜੇ ਆ, ਜਿਹੜਾ ਪੈਟਰੋਲ ਪੰਪ ਹੈ ਨਾ HP ਦਾ, ਉਹਦੇ ਆਪੋਜ਼ਿਟ ਹੈ ਇਹ ਬੱਸ ਸਟੈਂਡ ਆਹ। ਇੱਥੋਂ ਬੱਸਾਂ ਚੱਲਦੀਆਂ ਸਾਰੀਆਂ, ਜਿੰਨੀਆਂ ਵੀ ਪ੍ਰਾਈਵੇਟ ਬੱਸਾਂ ਹੈ। ਆ ਰਹੀ ਹੈ ਕਿ ਪੁੱਛਦੇ ਆ। ਇਹ ਤਾਂ ਅੰਦਰ ਨੂੰ ਮੁੜ ਗਈ।
ਇੱਕ ਮਗਰ
ਚਲ ਆਊਂਗੀ ਕੋਈ। ਉਹ ਪਹਿਲਾਂ ਜਿਹੜੀ ਲੰਘੀ ਸੀ, ਮੈਨੂੰ ਲੱਗਦਾ ਉਹ ਹੋਣੀ ਹੈ, ਖਾਲੀ ਸੀ ਉਹ। ਬੱਸ ਮਿਲ ਗਈ ਹੈ। ਆ ਇਹੋ ਕਿੱਥੇ ਚੱਲੀ ਹੈ?
ਮਹਾਬਲੀ।
mahabalipuram. ਖਾਲੀ ਹੈ ਤਾਂ।
ਦੇਖੋ ਅੱਗੇ ਆ ਕੇ ਹੁਣ।
ਦੇਖੋ ਅੱਗੇ ਜਾ ਕੇ ਭਰਦੀ ਕਿ ਨਹੀਂ ਭਰਦੀ।
ਕੀ ਸਾਨੂੰ ਲੈ ਕੇ ਆਉਣਾ ਉਹਨਾਂ ਨੇ।
ਉਹ ਯਾਰ, ਇਹਨੂੰ ਤਾਂ ਪੱਖਾ ਪੁੱਖਾ ਚਲਾ ਕੋਈ।
ਮੈਂ
ਮੈਨੂੰ ਲੱਗਦਾ ਬੰਦੇ ਜ਼ਿਆਦਾ ਹੋਏ ਤੇ ਚਲਾਣਾ ਲੱਗਦਾ। ਇੱਥੋਂ ਚੱਲਦਾ ਹੋਣਾ ਆ ਉੱਪਰ।
ਨਹੀਂ।
ਲਓ ਜੀ, ਇਤਿਹਾਸਕ ਸ਼ਹਿਰ mahabalipuram ਪਹੁੰਚ ਗਏ ਆ।
ਇੱਕ ਆਹੀ ਆ।
ਅਸੀਂ ਹੁਣ ਨਾ ਪਹੁੰਚ ਗਏ ਆ, ਬੱਸ ਸਟੈਂਡ ਹੈ ਉੱਥੋਂ ਅਸੀਂ ਵੈਸੇ ਟੈਂਪੂ ਲਿਆ ਸੀ ਤੇ ਹੋਟਲ ਦੇਖਣ ਲੱਗੇ ਹਾਂ ਅਸੀਂ ਹੁਣ। ਹੋਟਲ ਦੀ ਕਰ ਲਈ ਬੁਕਿੰਗ ਆਪਾਂ ਇੱਥੇ ਵਿਲਾਸਮ ਬੱਸ ਅੱਡੇ ਦੇ ਨਾਲ ਹੀ ਸੀਗਾ। ਤੇ ਦੇਖਦੇ ਹਾਂ ਕਿਸ ਤਰ੍ਹਾਂ ਦਾ ਹੈ। ਸਾਡਾ ਹਜੇ ਚੈੱਕ ਇਨ ਟਾਈਮ 2-3 ਘੰਟੇ ਹੈ ਹਜੇ। ਇੱਥੇ ਰੱਖ ਕੇ ਫਿਰ ਨਾ ਅਸੀਂ ਸੌਦਾ ਪੱਤਾ ਆਪਣਾ ਕੁਛ ਖਾਣ ਪੀਣ ਚੱਲਦੇ ਹਾਂ, ਫਿਰ ਬਾਅਦ ਚੈੱਕ ਇਨ ਕਰਦੇ ਹਾਂ ਇਹਨਾਂ ਕੋਲ, ਕਿਉਂਕਿ ਅਸੀਂ ਪਹੁੰਚ ਗਏ ਥੋੜ੍ਹਾ ਜਲਦੀ ਪਹੁੰਚ ਗਏ ਹਾਂ ਨਾ, 10 ਕੁ ਵਜੇ ਹੋਣੇ ਆ। ਲੈ ਬਈ ਜੀਤਾ ਕਹਿੰਦਾ ਮੈਂ ਡੋਸਾ ਖਾਣਾ ਹੈ, ਕਹਿੰਦਾ ਜਦ ਸਾਊਥ ਆਏ ਹੈ ਤਾਂ ਆਪਾਂ ਸਾਊਥ ਵਾਲਾ ਹੀ ਖਾਣਾ ਖਾਣਾ ਹੈ। ਤੇ ਇਹਨੇ ਡੋਸਾ ਮੰਗਾਇਆ, ਇੱਧਰ ਮੈਂ ਵੀ ਡੋਸਾ ਹੀ ਮੰਗਾਇਆ ਹੈ। ਤੇ ਆਪਾਂ ਹੁਣ ਨਾ ਡੋਸੇ ਦਾ ਆਨੰਦ ਲਵਾਂਗੇ। ਡੋਸਾ ਇਹ ਖਾਣ ਤੋਂ ਬਾਅਦ ਫਿਰ ਅਸੀਂ ਅਗਲਾ ਟ੍ਰਿਪ ਨਾ ਸ਼ਾਮ ਨੂੰ ਸ਼ੁਰੂ ਕਰਨਾ ਹੈ। ਸ਼ਾਮ ਦੇ ਟਾਈਮ ਨਾ ਅਸੀਂ ਸਾਰਾ ਇਹੋ ਜਿਹੜਾ ਏਰੀਆ ਹੈ ਨਾ ਇਹ ਐਕਸਪਲੋਰ ਕਰਦੇ ਹਾਂ। ਇੱਕ ਆਟੋ ਰਿਕਸ਼ੇ ਵਾਲੇ ਨਾਲ ਗੱਲ ਕਰਕੇ ਆਏ ਹਾਂ। ਹੁਣ ਅਸੀਂ ਖਾਂਦੇ ਹਾਂ ਡੋਸਾ, ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ, ਠੀਕ ਹੈ ਜੀ। Next Video 'ਚ ਤੁਹਾਡੇ ਨਾਲ ਗੱਲਬਾਤ ਕਰਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਜੋ ਕੁਛ ਕਰ ਸਕਦੇ ਕਰ ਦਿਓ। ਸਤਿ ਸ਼੍ਰੀ ਅਕਾਲ।